ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਖੋਟੇ ਜੀ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਆਪਾਂ ਵੀਡੀਓ ਕਵਰ ਕਰ ਰਹੇ ਹਾਂ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ। ਇੱਕ ਹੀਫਰ ਬਾਈ ਉਹਨਾਂ ਵੱਲੋਂ ਵਿਕਾਊ ਕੀਤੀ ਗਈ ਹੈ ਕਿਉਂਕਿ ਪਸ਼ੂਆਂ ਦੀ ਗਿਣਤੀ ਥੋੜੀ ਜ਼ਿਆਦਾ ਹੋ ਗਈ ਤੇ ਸਾਂਭ ਸੰਭਾਲ ਦਾ ਬਾਈ ਕਹਿੰਦਾ ਦਿੱਕਤ ਆਉਂਦੀ ਆ, ਤਾਂ ਕਰਕੇ ਆਪਾਂ ਇਹ ਸੇਲ ਕਰ ਦੇਣੀ ਆ। ਡਿਟੇਲ ਮੈਂ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਨਾਂ ਆਪਣਾ ਲਾਡੀ ਆ, ਪਿੰਡ ਖੋਟੇ ਆ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ।
ਮੋਬਾਈਲ ਨੰਬਰ ਜੀ।
97810 20835।
ਠੀਕ ਹੈ ਵੀਰੇ, ਆਪਾਂ ਵੱਛੀ ਤੋਂ
ਆਹੀ ਇਹੀ ਵੇਚਣੀ ਵੀਰੇ।
ਹਾਂਜੀ, ਉਮਰ ਕਿੰਨੀ ਆ ਜੀ ਇਹਦੀ?
ਉਮਰ ਵੀਰੇ ਦੋ ਦੇ ਦੰਦ ਚੱਕੇ ਆ, ਦੋਂਦੀ ਦੇਣੇ।
ਹਜੇ ਹਜੇ ਪ੍ਰੋਪਰ ਜਾਨੀ ਹੋਈ
ਸ਼ੁਰੂ ਕੀਤੇ, ਸਟਾਰਟ ਹੀ ਕੀਤੇ ਹਾਂ। ਨਹੀਂ ਨਹੀਂ, ਆਪਾਂ ਦਿਖਾ ਵੀ ਦੇਵਾਂ ਵੀਡੀਓ 'ਚ, ਸ਼ੁਰੂ ਕੀਤੇ ਹਜੇ।
ਠੀਕ ਆ, ਚੈੱਕ ਕਰਾ ਦਿਓ ਜੀ, ਪਹਿਲਾਂ ਦੰਦ ਚੈੱਕ ਕਰਾ ਦਿਓ। ਇਹ ਬਈ ਲਿਆਂਦੀ ਸੀ ਕਿ ਘਰ ਦੀ ਹੈ?
ਨਹੀਂ, ਘਰ ਦੀਆਂ ਵੀਰੇ, ਇੱਕ ਉਹ ਖੜੀ ਦੀ ਭੈਣ।
ਠੀਕ ਆ, ਘਰ ਦੀ ਆਈ ਆ।
ਹਾਂਜੀ।
ਚੈੱਕ ਕਰ ਸਕਦੇ, ਹਜੇ ਤਾਂ ਸ਼ੁਰੂ ਹੀ ਕੀਤੇ ਆ, ਚੱਕੇ ਹੀ ਆ ਦੰਦ, ਪ੍ਰੋਪਰ ਦੁੰਦੀ ਹੋਈ ਨਹੀਂ।
ਇਹਨਾਂ ਦੀ ਮਾਂ ਸੀ ਆਪਣੇ ਕੋਲੇ, ਵੇਚਤੀ ਆਪਾਂ।
ਠੀਕ ਆ।
23-24 ਲੀਟਰ ਦੁੱਧ ਸੀ ਉਹਦਾ। ਉਹ ਪਹਿਲੇ ਸੂਏ ਦੀ ਉਹਦੀ ਹੈ ਕਿ ਵੱਛੀ ਸਿਰੇ ਤੇ ਖੜੀ ਬੈੜ ਆਪਾਂ ਸੂਈ ਆ।
ਠੀਕ ਆ।
ਉਹਨੂੰ ਹੋ ਗਏ 5-6 ਮਹੀਨੇ, 20 ਲੀਟਰ ਦਿੱਤਾ ਉਹਨੇ ਪਹਿਲੇ ਸੂਏ।
ਠੀਕ ਆ।
ਇਹ ਦੂਜੇ ਦੀ ਆ।
ਇਹ ਦੂਜੇ ਠੀਕ ਆ ਵੀਰੇ।
ਉਹਦੀ ਮਾਂ ਆਪਾਂ ਵੇਚਤੀ ਸੀਗੀ ਇਹਨਾਂ ਦੀ।
ਤੇ AI ਵਗੈਰਾ ਹੋਈ ਹੈ ਜੀ?
ਨਹੀਂ ਵੀਰੇ, ਹੋਈ ਨਹੀਂ ਗੀ, ਤਾਰਾਂ ਦੇਤੀਆਂ। ਮੈਂ ਸਕੂਲ ਡਿਊਟੀ ਬੱਸ ਆਉਂਦਾ ਕਰਕੇ ਟਾਈਮ ਨਹੀਂ ਲੱਗਦਾਗਾ।
ਠੀਕ ਆ।
ਵੇਲਾ ਹੋ ਜਾਂਦਾ ਘਰੇ ਆਉਂਦੇ ਨੂੰ।
ਇੱਕ ਹੀਟ ਮਿਸ ਕਰਾਤੀ ਆ।
ਹਾਂ, ਇੱਕ ਹੀਟ ਮਿਸ ਹੋਈ।
ਹੈ ਕਾਬਲ ਹੀ AI ਤੇ ਆਪਦੀ ਅਗਲਾ ਜਾ ਕੇ ਕਰਾ
ਹਾਂ ਬਾਈ, ਹੁਣ ਇਹ ਘੱਟੋ ਘੱਟ ਵੀ ਹੋਰ 15 ਦਿਨਾਂ ਨੂੰ ਦੁਬਾਰਾ ਆ ਜਾਊਗੀ।
ਦੁਬਾਰਾ ਹੀਟ ਚ ਆ ਜਾਣਾ। ਠੀਕ ਆ। ਤੇ ਬਾਈ ਫੂਟ ਛਾਕ ਆ।
ਜਮਾਂ ਨਹੀਂ ਵੀਰੇ, ਗਾਰੰਟੀ
ਵੀ ਨਹੀਂ, ਟੌਪ ਦੀ ਝੋਲੀ ਆ, ਸੋਹਣੀ ਝੋਲੀ ਆ, ਰੰਗ ਪ੍ਰਿੰਟ ਪੂਰਾ ਚੰਗਾ। ਤੋਰ ਕੇ ਦਿਖਾ ਦੀ ਵੀਰੇ। ਹਾਈਟ ਵੀ ਚੰਗੀ ਆ, ਸੰਭੀ ਪਲੀ ਵੀ ਚੰਗੀ ਆ ਤੇ ਪ੍ਰਿੰਟ ਵੀ ਬਹੁਤ ਸੋਹਣਾ ਵੈੜ ਦਾ। ਬਾਈ ਦੱਸਦਾ ਕਿ ਘਰ ਦੀ ਵੱਛੀ ਆ, ਕੋਈ ਲਿਆਂਦੀ ਨਹੀਂ ਜੀ। ਮਦਰ ਮਿਲਕ ਰਿਕਾਰਡ ਇਹਦਾ 24-25 ਕਿਲੋ ਦਾ ਵੀਰੇ। ਬਾਕੀ ਆਪ ਕੱਦ ਵੇਲ ਵਾਲੀ ਆ ਜੀ। ਲੈ ਚੱਲੀ ਵੀਰੇ। ਰੰਗ ਪ੍ਰਿੰਟ ਬਹੁਤ ਸੋਹਣਾ ਆਇਆ। ਇੱਕ ਹੀਟ ਬਾਈ ਦੱਸਦਾ ਕਿ ਇਹਦੀ ਮਿਸ ਕਰਾਤੀ ਆ ਕਿਉਂਕਿ ਥੋੜਾ ਜਿਹਾ ਬਿਜੀ ਹੋਣ ਕਰਕੇ ਬਾਈ ਕਹਿੰਦਾ ਆਪਣਾ ਸਮਾਂ ਨਹੀਂ ਲੱਗਿਆ AI ਕਰਾਉਣ ਦਾ ਜੀ। ਟੌਪ ਕਲਾਸ ਹੀ ਕਹਿ ਸਕਦੇ ਆਪਾਂ HF ਤੇ ਪਹਿਲੇ ਸੂਏ ਬਾਈ ਦੱਸਦਾ ਕਿ ਦੁੱਧ ਇਹ ਵੀ ਚੰਗਾ ਪਾਊਗੀ ਕਿਉਂਕਿ ਇਹ ਤੇ ਇੱਕ ਨੰਬਰ ਵਾਲੀ ਵੱਛੀ ਵੀਰੇ ਇੱਕੋ ਮਾਂ ਦੇ ਬੱਚੀਆਂ ਗਈਆਂ ਤੇ ਉਹਦਾ ਪਹਿਲੇ ਸੂਏ 20 ਪਲੱਸ ਦਾ ਰਿਕਾਰਡ ਰਿਹਾ ਜੀ। ਮੋੜ ਲਿਆਈ ਵੀਰੇ। ਬਾਕੀ ਪ੍ਰਿੰਟ ਤੁਸੀਂ ਦੇਖ ਹੀ ਸਕਦੇ ਹੋ। ਤੇ ਜਾਇਜ਼ ਜੀ ਡਿਮਾਂਡ ਵੀਰੇ ਜਿਹੜੇ ਲੈਣੀ ਆ ਇਹਦੇ।
ਮੁੱਲ ਕਰਨ ਤਾਂ ਵੀਰੇ ਆਪਾਂ 24,000 ਕਰਦੇ ਆ। ਪਰ ਆਪਾਂ ਬਾਈ ਦੀ ਜਸ਼ਨ ਹੋਈ ਆ, ਮਾਣ ਤਾਣ ਕਰ ਦਿਆਂਗੇ।
ਮਾਣ ਤਾਣ ਠੀਕ ਆ।
ਬਾਈ ਚ ਹਾਂ। ਤੇ ਬਾਕੀ ਬਾਹਲਾ ਕੋਈ ਬੰਦਾ 20 ਤੋਂ ਥੱਲੇ ਵਾਲਾ ਨਾ ਬਾਹਲਾ ਫੋਨ ਲਾਵੇ ਹਨਾ।
ਕਸਾਈ ਵਾਲਾ ਫੋਨ ਨਾ ਲਾਵੇ।
ਹਾਂ, ਮਾਣ ਤਾਣ ਜ਼ਰੂਰ ਕਰਦੇ ਆ, ਬਾਈ ਦੀ ਜਸ਼ਨ ਹੋਈ ਆ।
ਠੀਕ ਆ।
ਹਾਂਜੀ।
ਯਾਨੀ ਮੁੱਲ 24 ਆ।
ਹਾਂ।
22,000 ਚੋਂ ਕੱਲਾ ਮਾਣ ਤਾਣ ਹੋਊਗਾ, ਇਹ ਨਹੀਂ ਬਈ 5-4000 ਬੰਦਾ ਘੱਟ ਠੀਕ ਆ, 20 ਤੋਂ ਘੱਟ ਵਾਲਾ ਫੋਨ ਨਾ ਹੀ ਲਾਵੇ ਜੀ।
ਮਾਣ ਤਾਣ ਕਰ ਦਿਆਂਗੇ, ਨਹੀਂ, ਮਾਣ ਤਾਣ ਕਰ ਦਿਆਂਗੇ। ਹਾਂ ਹਾਂ।
ਠੀਕ ਆ।
ਜਾਇਜ਼ ਕੀਤੀ ਆ ਬਿਲਕੁਲ ਬਾਈ ਨੇ ਡਿਮਾਂਡ, ਕਿਉਂਕਿ ਵੀਰੇ ਸੰਭੀ ਪਲੀ ਵੱਛੀ ਆ, AI ਦੇ ਕਾਬਲ ਆ। 22,000 ਚੋਂ ਮਾਣ ਤਾਨ ਹੋ ਜਾਊਗਾ ਤੇ 20 ਤੋਂ ਘੱਟ ਵਾਲਾ ਵੀਰ ਫੋਨ ਨਾ ਲਾਵੇ ਵੀਰੇ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।